ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਚੋਬਦਾਰ ਵਜੋਂ ਸੇਵਾ ਕੱਲ ਕਰ ਰਹੇ ਸੀ, ਉਹਨਾਂ ਦੇ ਉੱਪਰ ਜੋ ਕਾਤਲਾਨਾ ਹਮਲਾ NarainSinghChaura ਨਾਮ ਦੇ ਸ਼ਖਸ ਨੇ ਕੀਤਾ ਹੈ ਕੀਤਾ ਸੀ, ਉਸ ਨੂੰ ਕੱਲ੍ਹ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਉਸ ਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲਿਆਂਦਾ ਜਾ ਰਿਹਾ। ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਰੈਣ ਸਿੰਘ ਚੌੜਾ ਜਿਹੜੇ ਨੇ ਉਹਨਾਂ ਨੂੰ ਇੱਥੇ ਪੇਸ਼ੀ ਦੇ ਲਈ ਲਿਆਂਦਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਨਰੈਣ ਸਿੰਘ ਚੌੜਾ ਜਿਹੜੇ ਨੇ ਉਹਨਾਂ ਨੂੰ ਬੀਤੇ ਕੱਲ ਜਦੋਂ ਹਮਲਾ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਨਰੈਣ ਸਿੰਘ ਚੌੜਾ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਤਸਵੀਰਾਂ ਸਿੱਧੀਆਂ ਅੰਮ੍ਰਿਤਸਰ ਦੀ ਅਦਾਲਤ ਦੀਆਂ ਨੇ, ਜਿੱਥੇ ਨਰੈਣ ਸਿੰਘ ਚੌੜਾ ਜਿਹੜੇ ਨੇ ਉਹ ਉਸ ਨੂੰ ਪੇਸ਼ੀ ਦੇ ਲਈ ਅੰਮ੍ਰਿਤਸਰ ਪੁਲਿਸ ਲੈ ਕੇ ਗਈ ਹੈ। ਸਖਤ ਸੁਰੱਖਿਆ ਪ੍ਰਬੰਧ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਕੀਤੇ ਹੋਏ ਨੇ। ਨਰੈਣ ਸਿੰਘ ਚੌੜਾ ਬੀਤੇ ਕੱਲ ਪੁਲਿਸ ਨੇ ਇਸ ਨੂੰ ਜਦੋਂ ਦਰਬਾਰ ਸਾਹਿਬ ਦੇ ਵਿੱਚ ਇਸ ਨੇ ਪਿਸਤੌਲ ਦੇ ਨਾਲ ਫਾਇਰਿੰਗ ਕੀਤੀ ਸੀ ਸੁਖਬੀਰ ਬਾਦਲ ਦੀ, ਤਾਂ ਅਸਫਲ ਜਿਹੜੀ ਕੋਸ਼ਿਸ਼ ਇਹਨੇ ਕੀਤੀ ਸੀ, ਤਾਂ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਜਿਹੜੇ ਸੀ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਹੁਣ ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਜਿਹੜਾ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਲਿਆਂਦਾ ਹੈ। ਸਵੇਰੇ ਦਸ ਵਜੇ ਤੋਂ ਹੀ ਮੀਡੀਆ ਕਰਮੀ ਜਿਹੜੇ ਸੀ ਉਹ ਵੇਟ ਕਰ ਰਹੇ ਸੀ ਕਿ ਨਰੈਣ ਸਿੰਘ ਚੌੜਾ ਨੂੰ ਜਿਹੜਾ ਇਹ ਪੇਸ਼ ਅਦਾਲਤ ਦੇ ਵਿੱਚ ਕਿਸੇ ਵੇਲੇ ਪੇਸ਼ ਕੀਤਾ ਜਾ ਸਕਦਾ ਹੈ। ਦਸ ਵਜੇ ਦੇ ਮੀਡੀਆ ਕਰਮੀ ਇੱਥੇ ਮੌਜੂਦ ਸੀ, ਕਿਉਂਕਿ ਨਰੈਣ ਸਿੰਘ ਚੌੜਾ ਦੀ ਗ੍ਰਿਫਤਾਰੀ ਕੱਲ੍ਹ ਸਾਢੇ ਨੌ ਵਜੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਤੇ ਇਹ ਕਿਹਾ ਜਾ ਰਿਹਾ ਸੀ ਕਿ ਉਸ ਨੂੰ ਚੌਵੀ ਘੰਟਿਆਂ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਪਰ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਜਿਹੜਾ ਅੱਜ ਸਵੇਰ ਤੋਂ ਹੀ ਅਸੀਂ ਉਡੀਕ ਕਰ ਰਹੇ ਸੀ, ਪਰ ਨਰੈਣ ਸਿੰਘ ਚੌੜਾ ਨੂੰ ਪੂਰੇ ਚਾਰ ਵਜੇ ਜਿਹੜੀ ਅੰਮ੍ਰਿਤਸਰ ਪੁਲਿਸ ਹੈ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਲੈ ਕੇ ਆਈ ਹੈ। ਬੈਰੀਕੇਡਿੰਗ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕੀਤੀ ਗਈ ਹੈ ਔਰ ਪੁਲਿਸ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਰੱਸੀਆਂ ਲਾ ਕੇ ਰਸਤਾ ਬੰਦ ਕੀਤਾ ਗਿਆ ਸੀ, ਕਿਉਂਕਿ ਔਰ ਪੁਲਿਸ ਦੇ ਵੀ ਆਸ-ਪਾਸ ਦੇ ਜਿੰਨੇ ਵੀ ਥਾਣੇ ਨੇ ਇਹਨਾਂ ਥਾਣਿਆਂ ਦੀ ਜਿਹੜੀ ਪੁਲਿਸ ਸੀ ਉਸ ਨੂੰ ਵੀ ਇੱਥੇ ਬੁਲਾ ਲਿਆ ਗਿਆ ਸੀ। ਤੇ ਹੁਣ ਨਰੈਣ ਸਿੰਘ ਚੌੜਾ ਨੂੰ ਲੈ ਕੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਨੇ ਨਰੈਣ ਸਿੰਘ ਚੌੜਾ ਦਾ ਰਿਮਾਂਡ ਮੰਗਿਆ ਮੰਗਿਆ ਜਾਏਗਾ, ਕਿਉਂਕਿ ਪੁਲਿਸ ਨੇ ਇਹ ਪਤਾ ਕਰਨਾ ਹੈ ਕਿ ਵੈਪਨ ਜਿਹੜਾ ਸੀ ਕਿੱਥੋਂ ਮੰਗਾਇਆ ਗਿਆ ਸੀ ਔਰ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕੀਤਾ ਗਿਆ ਸੀ ਇਸ ਹਮਲੇ ਦਾ ਮੋਟਿਵ ਕੀ ਸੀ, ਕੀ ਇਸ ਸਾਜ਼ਿਸ਼ ਦੇ ਵਿੱਚ ਉਹ ਇਕੱਲੇ ਸਨ ਜਾਂ ਕੋਈ ਹੋਰ ਵੀ ਉਸ ਦੇ ਨਾਲ ਸ਼ਾਮਲ ਸੀ। ਤਮਾਮ ਤਰ੍ਹਾਂ ਦੇ ਸਵਾਲ ਨੇ ਜਿਹੜੇ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਜੋ ਜਾਣਕਾਰੀ ਮਿਲੀ ਹੈ, ਦਸ ਦਿਨ ਦਾ ਰਿਮਾਂਡ ਪੁਲਿਸ ਵੱਲੋਂ ਮੰਗਿਆ ਜਾਏਗਾ। ਅਪੁਸ਼ਟ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਅੰਮ੍ਰਿਤਸਰ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ, ਐਸਪੀ ਜਿਹੜੇ ਏਡੀਸੀਪੀ ਨੇ, ਜਿਹੜੇ ਐਸਟੀਐਫ ਦੇ ਐਸਪੀ ਵੀ ਨੇ ਵਿਸ਼ਾਲਜੀਤ, ਉਹ ਵੀ ਇੱਥੇ ਪਹੁੰਚੇ ਨੇ ਕਿ ਇੱਥੇ ਨੇੜਲੇ ਕਈ ਥਾਣਿਆਂ ਦੀ ਪੁਲਿਸ ਜਿਹੜੀ ਹੈ ਉਹ ਨਰੈਣ ਸਿੰਘ ਚੌੜਾ ਨੂੰ ਲੈ ਕੇ ਅੱਜ ਇੱਥੇ ਪਹੁੰਚੀ ਹੈ। ਕੱਲ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸਜ਼ਾ ਲਾਈ ਗਈ ਸੀ, ਉਸ ਦੇ ਤਹਿਤ ਉਹ ਸੇਵਾਦਾਰ ਵਜੋਂ ਜਿਹੜੀ ਚੋਪਦਾਰ ਵਜੋਂ ਜਿਹੜੀ ਸੇਵਾ ਕਰ ਰਹੇ ਸੀ ਦਰਸ਼ਨ ਡਿਊਟੀ ਦੇ ਬਾਹਰ, ਤਾਂ ਉਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਰੈਣ ਸਿੰਘ ਚੌੜਾ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸਨੇ ਗੋਲੀ ਚਲਾਈ, ਜਿਸ ਨੂੰ ਏਐਸਆਈ ਜਸਵੀਰ ਸਿੰਘ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ ਵਿੱਚ ਸੀ, ਉਸਨੇ ਉਸ ਨੂੰ ਸਫਲ ਕਰ ਦਿੱਤਾ। ਤਾਂ ਹੁਣ ਦੇਖਣਾ ਹੋਵੇਗਾ ਕਿ ਨਰੈਣ ਸਿੰਘ ਚੌੜਾ ਨੂੰ ਪੁਲਿਸ ਕਿੰਨੇ ਦਿਨ ਦੇ ਲਈ ਪੁਲਿਸ ਨੂੰ ਰਿਮਾਂਡ ਮਿਲਦਾ ਹੈ। ਭਾਰੀ ਸੁਰੱਖਿਆ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।